ਚੱਲ ਬਾਈ ਜੀ ਸਾਰਿਆਂ ਨੂੰ, ਤੇ ਆਪਾਂ ਆਏ ਹੋਏ ਆ ਭਰਾ ਮੇਰੇ ਤਲਵੰਡੀ ਸਾਬੋ ਅਮਨ ਕੋਲੇ। ਬਾਈ ਕੋਲੇ ਬਹੁਤ ਘੈਂਟ ਘੈਂਟ ਟਰੈਕਟਰ ਨੇ ਤੇ ਬਾਈ ਨਾਲ ਤੁਹਾਡੀ ਕਰਾਉਂਦੇ ਆ ਗੱਲ ਗੱਲਬਾਤ। ਤੇ ਹਰ ਬੁੱਧਵਾਰ ਤਲਵੰਡੀ ਸਾਬੋ ਟਰੈਕਟਰਾਂ ਦੀ ਮੰਡੀ ਲੱਗਦੀ ਆ ਬਹੁਤ ਭਾਰੀ, ਤੇ ਜਿਹੋ ਜਿਹਾ ਮਰਜ਼ੀ ਟਰੈਕਟਰ ਲੈ ਜਾਓ। ਤੇ ਬਾਈ ਨਾਲ ਤੁਹਾਡੀ ਕਰਾਉਂਦੇ ਆ ਗੱਲਬਾਤ। ਹੋਰ ਬਾਈ ਜੀ, ਕੀ ਹਾਲ ਆ?
ਵਧੀਆ ਬਾਈ, ਕੀ ਹਾਲ ਨੇ?
ਵਧੀਆ ਵਧੀਆ, ਤੁਸੀਂ ਸੁਣਾਓ?
ਵਧੀਆ ਬਾਈ, ਠੀਕ ਠਾਕ।
ਤੇ ਕਾਹ ਟਰੈਕਟਰ ਆਪਣੇ ਕੋਲੇ?
ਆਪਣੇ ਕੋਲ ਹੈਗਾ ਬਾਈ ਪੰਜ ਛੇ ਟਰੈਕਟਰ।
ਪੰਜ ਛੇ ਟਰੈਕਟਰ ਹੈ ਨਾ, ਚਾਰ ਤਾਂ ਆਹ ਖੜੇ ਨਾ?
ਹਾਂ ਬਾਈ, ਤਿੰਨ ਕੁ ਉੱਧਰ ਖੜੇ ਆ।
ਠੀਕ ਹੈ। ਤੇ ਆਪਣੇ ਸੱਤੀ ਤੀਹ ਬਾਰੇ ਕਰਾਓ ਗੱਲ।
ਇਹ ਦੋ ਹਜ਼ਾਰ ਪੰਦਰਾਂ ਮਾਡਲ ਆ ਬਾਈ, ਤਿੰਨ ਸਪੀਡ ਆ, ਡਬਲ ਡਿਸਟ੍ਰੀਬਿਊਟਰ ਆ, ਟੌਪ ਮਾਡਲ ਆ।
ਹਾਂਜੀ ਹਾਂਜੀ।
ਤੇ ਟਾਇਰ ਟੂਰ ਨਵੇਂ ਆ ਟਰੈਕਟਰ ਦੇ।
ਚਾਰੇ ਟਾਇਰ ਨਵੇਂ ਹਨਾ?
ਹਾਂ।
ਇੰਜਨ ਗੇਅਰ ਦਾ ਕਿਵੇਂ ਹੈ?
ਇੰਜਨ ਗੇਅਰ ਦਾ ਓਕੇ ਬਾਈ।
ਜਮਾ ਓਕੇ ਆ, ਫਾਈਬਰ ਵਾਲੀ ਛਤਰੀ ਲੱਗੀ ਆ ਨਾ?
ਫਾਈਬਰ ਵਾਲੀ ਛਤਰੀ ਆ ਬਾਈ।
ਪੂਰਾ ਘੈਂਟ ਟਰੈਕਟਰ ਆ ਭਰਾ ਮੇਰੇ। ਤੇ ਇੰਜਨ ਗੇਅਰ ਦਾ ਬਾਈ ਕਹਿੰਦਾ ਸਾਰਾ ਓਕੇ ਆ। ਤੇ ਚਾਰ ਸਪੇਰੇ ਤੁਹਾਨੂੰ ਟਰੈਕਟਰ ਦਿਖਾਉਣੇ ਆ, ਚਾਰੇ ਟਾਇਰ ਨਵੇਂ ਆ। ਪੂਰਾ ਸੋਹਣਾ ਟਰੈਕਟਰ ਆ, ਡੰਡਾ ਫੱਟੀ ਛਤਰੀ ਸਾਰਾ ਕੁਝ ਨਾਲ ਮਿਲੂਗਾ ਤੁਹਾਨੂੰ। ਤੇ ਬਾਕੀ ਆਪਾਂ ਪੁੱਛਦੇ ਆਂ ਵੀ ਪੰਜਾਬ ਨੰਬਰ ਹੈ ਕਿਹੜਾ? ਇਹ ਪੰਜਾਬ ਆ ਕਿ ਹਰਿਆਣਾ?
ਹਰਿਆਣਾ ਨੰਬਰ ਆ ਬਾਈ।
ਹਰਿਆਣਾ ਨੰਬਰ ਆ ਭਰਾ ਮੇਰੇ। ਪੂਰਾ ਸੋਹਣਾ ਟਰੈਕਟਰ ਦੇਖੋ, ਸੁਪਰ ਵਾਲਾ ਇਹ ਹੈ ਨਾ?
ਹਾਂ ਬਾਈ।
ਸੁਪਰ ਵਾਲਾ ਇਹ, ਪਲੱਸ ਵਾਲਾ ਇਹ ਨਹੀਂਗਾ। ਘੋੜਾ ਬੈਂਪਰ ਲੱਗਿਆ ਹੋਇਆ ਤੇ ਪੂਰਾ ਘੈਂਟ ਟਰੈਕਟਰ ਦੇਖੋ, ਫਾਈਬਰ ਵਾਲੀ ਛਤਰੀ ਲੱਗੀ ਆ ਤੇ ਦੋ ਹਜ਼ਾਰ ਪੰਦਰਾਂ ਮਾਡਲ ਹੈ ਨਾ?
ਚਾਰ ਲੱਖ ਪੰਦਰਾਂ ਹਜ਼ਾਰ ਰੇਟ ਆ।
ਹਾਂ।
ਤਿੰਨ ਲੱਖ ਅੱਸੀ ਹਜ਼ਾਰ ਦਾ ਦੇ ਦਾਂਗੇ।
ਤਿੰਨ ਲੱਖ ਅੱਸੀ ਹਜ਼ਾਰ ਦਾ ਆ ਟਰੈਕਟਰ ਬਾਈ ਕਹਿੰਦਾ ਤਿੰਨ ਲੱਖ ਤੇ ਅੱਸੀ ਹਜ਼ਾਰ ਦੇ ਅੱਸੀ ਹਜ਼ਾਰ ਦਾ ਦੇ ਦਾਂਗੇ।
ਅੱਸੀ ਹਜ਼ਾਰ ਦਾ।
ਪਾਵਰ ਸਟੀਅਰਿੰਗ ਆ, ਪੂਰਾ ਘੈਂਟ ਟਰੈਕਟਰ ਆ ਯਾਰ। ਸਾਰਾ ਰੀਜਨਲ ਹੀ ਇਹ?
ਹਾਂ, ਰੀਜਨਲ ਵਾਲਾ।
ਸਾਰਾ ਰੀਜਨਲ ਆ ਬਾਈ ਕਹਿੰਦਾ। ਇਹ ਤੋਂ ਬਾਅਦ ਆ ਗਿਆ ਪਲੱਸ ਵਾਲਾ, ਇਹ ਵੀ ਟਰੈਕਟਰ ਪੂਰਾ ਘੈਂਟ ਆ। ਟਾਇਰ ਇਹਦੇ ਕਿੰਨੇ ਗੁਣ
ਦੋ ਹਜ਼ਾਰ ਪੰਜ ਮਾਡਲ ਆ, ਟਾਇਰ ਡਾਊਨ ਆ, ਮੂਹਰਲੇ ਪੈਂਤੀ ਚਾਲੀ ਪੈਸੇ ਆ।
ਹਾਂ, ਮਗਰ ਤਾਂ ਮੰਨ ਕੇ
ਟਰੈਕਟਰ ਇੰਜਨ ਗੇਅਰ ਦਾ ਫੁੱਲ ਚੰਗਾ, ਸਾਰਾ ਰੀਜਨਲ ਵਾਲਾ।
ਠੀਕ ਹੈ, ਸਾਰਾ ਰੀਜਨਲ ਵਾਲਾ।
ਹੂੰ।
ਪੰਜ ਮਾਡਲ ਆ ਇਹ?
ਪੰਜ ਮਾਡਲ ਆ ਗਿਆ।
ਦੋ ਹਜ਼ਾਰ ਪੰਜ ਮਾਡਲ ਆ ਭਰਾ ਮੇਰੇ। ਤੇ ਟਾਇਰ ਤੁਹਾਡੇ ਸਾਹਮਣੇ ਆ, ਮਗਰਲੇ ਤਾਂ ਮੰਨ ਕੇ ਚੱਲੋ ਘਸਿਆਂ ਵਰਗੀ ਆ।
ਕਸਿਆਂ ਵਰਗੀ ਹੈ ਮਗਰਲੇ ਦਾ।
ਹਾਂ, ਤੇ ਮੂਹਰਲੇ ਹੈਗੇ ਆ ਤੀਹ ਪੈਂਤੀ ਪੈਂਤੀ ਚਾਲੀ ਪੈਸੇ। ਇਹ ਟਰੈਕਟਰ ਇਸ ਇੰਜਨ ਗੇਅਰ ਦਾ ਬਾਈ ਕਹਿੰਦਾ ਘੈਂਟ ਆ।
ਫੁੱਲ ਚੰਗਾ ਇੰਜਨ ਗੇਅਰ ਦਾ ਆ, ਥੱਲੋਂ ਥੱਲੋਂ ਦਿਖਾ ਦੇ, ਪੂਰਾ ਨਵਾਂ ਪਿਆ ਟਰੈਕਟਰ।
ਹਾਂ, ਟਰੈਕਟਰ ਸੋਹਣਾ ਪਿਆ, ਊਂ ਕੱਲੇ ਟਾਇਰਾਂ ਕੰਨੀਓ ਮਰਦਾ ਯਾਰ ਹਨਾ?
ਟਾਇਰਾਂ ਮੈਨੂੰ ਹੀ ਮਰਦਾ ਕੱਲਾ। ਹਾਂ।
ਉਹ ਟਰੈਕਟਰ ਸੋਹਣਾ ਭਰਾ ਮੇਰੇ, ਰੀਜਨਲ ਆ ਸਾਰਾ।
ਦੋ ਲੱਖ ਪੱਚੀ ਹਜ਼ਾਰ ਰੇਟ ਆ, ਠੀਕ ਹੈ।
ਕਿੰਨਾ?
ਦੋ ਲੱਖ ਪੱਚੀ।
ਦੋ ਲੱਖ ਤੇ ਪੱਚੀ ਹਜ਼ਾਰ, ਪੂਰੇ ਦੋ ਲੱਖ ਦਾ ਬਾਈ ਕਹਿੰਦਾ ਦੇ ਦਾਂਗੇ।
ਦੋ ਦਾ ਦੇ ਦਾਂਗੇ ਪੂਰੇ ਦਾ।
ਪੂਰਾ ਘੈਂਟ ਟਰੈਕਟਰ ਆ, ਪਲੱਸ ਵਾਲਾ ਭਰਾ ਮੇਰੇ। ਦੇਖੋ, ਜੇ ਟਾਇਰ ਪਾਏ ਹੋਣ ਨਾ, ਘੋੜੀ ਵਾਂਗੂ ਖੜ ਜੂਗਾ ਟਰੈਕਟਰ ਇਹ ਕਿ ਨਹੀਂ?
ਹਾਂ।
ਇਹ ਤੋਂ ਬਾਅਦ ਆ ਅੱਠ ਸੌ ਪਚਵੰਜਾ,
ਇਹ ਆਇਆ ਬਾਈ ਅਠਾਨਵੇਂ ਮਾਡਲ ਆ।
ਅਠਾਨਵੇਂ ਮਾਡਲ।
ਹਾਂ, ਟਾਇਰ ਦੇਖ ਤੂੰ, ਬਹੁਤ ਸੋਹਣੇ ਟਰੈਕਟਰ ਦੇ ਚਾਰੇ।
ਹਾਂ, ਟਾਇਰ ਟਾਇਰ ਚਾਰੇ ਸੋਹਣੇ ਆ।
ਸੋਹਣਾ ਬਹੁਤ ਟਰੈਕਟਰ, ਇੰਜਨ ਗੇਅਰ ਦਾ ਦਿਖਾ ਦੇ ਟਾਇਰ, ਅਪੋਲੋ ਦੇ ਦਿਖਾ ਟਾਇਰ ਅਪੋਲੋ ਦੇ।
ਹਾਂ, ਪੋਲੋ ਦੇ ਟਾਇਰ ਆ ਭਰਾ ਮੇਰੇ।
ਸਿਰਾ ਕੰਪਨੀ ਦੇ ਜਮਾ।
ਹਾਂ,
ਟਰੈਕਟਰ ਤਾਹਾਂ ਤੂਹਾਂ ਦਿਖਾ ਦੇ, ਬਹੁਤ ਸੋਹਣਾ ਪਿਆਗਾ।
ਇੰਜਨ ਗੇਅਰ ਦਾ ਓਕੇ ਜਮਾ?
ਜਮਾ ਫੁੱਲ ਓਕੇ ਬਾਈ, ਬਾਹ ਕੇ ਚੈੱਕ ਕਰਕੇ ਲਿਜਾ ਸਕਦਾ।
ਇੰਜਨ ਗੇਅਰ ਦਾ ਬਾਈ ਕਹਿੰਦਾ ਓਕੇ ਆ ਜਮਾ। ਤੇ ਹਾਂ, ਪੂਰਾ ਸੋਹਣਾ ਟਰੈਕਟਰ ਯਾਰ।
ਬਹੁਤ ਨਵਾਂ ਟਰੈਕਟਰ ਆ। ਬਸ ਅੱਜ ਦੀਵਾਲੀ ਦਾ ਆਫਰ ਹੀ ਹੈ।
ਹਾਂ, ਮਾਡਲ ਕਿਹੜਾ ਇਹ? ਉਨਾਨਵੇਂ,
ਇਹ ਮਾਡਲ ਹੈਗਾ ਅਠਾਨਵੇਂ ਅਠਾਨਵੇਂ, ਇੱਕ ਲੱਖ ਪਚਾਸੀ ਹਜ਼ਾਰ ਰੇਟ ਆ, ਇੱਕ ਲੱਖ ਤੇ ਪੈਂਹਠ ਹਜ਼ਾਰ ਦਾ ਦੇ ਦਾਂਗੇ।
ਅਠਾਨਵੇਂ, ਅਠਾਨਵੇਂ ਮਾਡਲ ਹੈ ਨਾ? ਹਾਂ, ਇੱਕ ਲੱਖ ਤੇ ਪੈਂਹਠ ਹਜ਼ਾਰ ਦਾ ਬਾਈ ਕਹਿੰਦਾ ਦੇ ਦਾਂਗੇ।
ਟਾਇਰ ਨਵੇਂ ਆ ਚਾਰੇ ਜਮਾ,
ਟਾਇਰ ਚਾਰੇ ਬਾਈ ਕਹਿੰਦਾ ਨਵੇਂ ਆ, ਪੂਰਾ ਘੈਂਟ ਟਰੈਕਟਰ ਹੈ। ਤੇ ਇਹਦੀ ਛਤਰੀ ਤਾਂ ਹੈ ਨਹੀਂ ਹੈ ਨਾ ਨਾਲ?
ਛਾਤਰੀ ਹੈ ਨਹੀਂਗੀ।
ਛਤਰੀ ਹੈ ਨਹੀਂ ਬਾਈ, ਐਵੇਂ ਜਿਕਰੀ ਡੰਡਾ ਫੱਟੀ ਮਿਲ ਜੂ ਹਨਾ।
ਹਾਂ, ਡੰਡਾ ਫੱਟੀ ਮਿਲ ਜੂਗਾ।
ਹਾਂ, ਇਹ ਤੋਂ ਬਾਅਦ ਆ ਗਿਆ ਪੈਂਤੀ ਵਾਲਾ ਸੋਨਾਲੀਕਾ, ਦੋ ਹਜ਼ਾਰ ਅੱਠ ਮਾਡਲ।
ਹਾਂ, ਦੋ ਹਜ਼ਾਰ ਅੱਠ ਮਾਡਲ ਆ।
ਟਾਇਰ ਹਾਂ ਪੂਰੇ ਵਧੀਆ ਟਾਇਰ ਪਏ ਨਾ, ਐ ਨਹੀਂ ਹੈਗੇ ਤੇਰੇ ਡਾਈ ਵਾਲੇ, ਪੱਕੇ ਟਾਇਰ ਆ ਪੂਰੇ।
ਟਾਇਰ ਇਹਦੇ ਵੀ ਪਚਾਸੀ ਪੈਸੇ ਹੈਗਾ ਟਰੈਕਟਰ ਦੇ, ਅੱਸੀ ਪਚਾਸੀ। ਹਾਂ,
ਆ ਦੇਖੋ ਭਰਾ ਮੇਰੇ, ਡਬਲ ਕਲੱਚ ਆ ਇਹ, ਸਾਈਡ ਗੇਅਰ, ਛੇ ਚਿਰੀ ਹਨਾ, ਪੂਰਾ ਇੰਜਨ ਗੇਅਰ ਦਾ ਵਧੀਆ।
ਡਬਲ ਕਲੱਚ ਆ, ਛੇ ਚੀਰੀ ਹੈ। ਹਾਂ, ਇਹਦਾ ਇਹਦਾ ਵੀ ਇਹਦਾ ਵੀ ਦੀਵਾਲੀ ਆਫਰ ਹੀ ਅੱਜ।
ਅੱਛਾ, ਇਹ ਵੀ ਦੀਵਾਲੀ ਆਫਰ ਹੀ ਹੈ।
ਹਾਂ,
ਦੋ ਹਜ਼ਾਰ ਅੱਠ ਮਾਡਲ ਆ ਨਾ, ਡਬਲ ਕਲੱਚ, ਛੇ ਚਿਰੀ।
ਦੋ ਪੰਤਾਲੀ ਹੈ, ਦੋ ਪੱਚੀ ਦਾ ਦੇ ਦਾਂਗੇ ਦੀਵਾਲੀ ਆਫਰ ਹੀ।
ਹਾਂ, ਦੋ ਲੱਖ ਪੱਚੀ ਹਜ਼ਾਰ ਦਾ ਦੇ ਦਾਂਗੇ।
ਹਾਂ, ਹੈਂ,
ਪੂਰਾ ਸੋਹਣਾ ਟਰੈਕਟਰ ਯਾਰ ਦੇਖੋ। ਉਸ ਤੋਂ ਬਾਅਦ ਕਿਹੜਾ ਆਪਣੇ ਕੋਲ?
ਆ ਜਾ ਉਧਰ।
ਪੂਰਾ ਘੈਂਟ ਆ।
ਹੈਂ,
ਬਾਕੀ ਹੋਰ ਪੰਦਰਾਂ ਦੇ ਦਾਂਗੇ ਇੱਧਰ। ਠੀਕ ਹੈ ਜੀ, ਠੀਕ ਹੈ ਜੀ। ਤੇ ਇੱਧਰ ਬਾਈ ਕਹਿੰਦੇ ਪੰਦਰਾਂ ਦੇ ਦੇ ਦਾਂਗੇ ਯਾਰ, ਦੀਵਾਲੀ ਆਫਰ ਹੀ ਆ। ਇੱਧਰ ਆ ਨੌਕਰਾ ਹੈ,
ਹਾਂ, ਨੌਕਰਾ ਆ ਗਿਆ ਇਹ।
ਕਿਹੜਾ ਮਾਡਲ ਆ? ਬਾਰਾਂ ਹੈ।
ਇਹ ਬਾਰਾਂ ਮਾਡਲ ਆ, ਪਾਵਰ ਸਟੀਅਰਿੰਗ ਚ ਦਿਖਾ ਦੇ।
ਹਾਂ, ਪਾਵਰ ਸਟੀਅਰਿੰਗ, ਹਾਂ ਬਾਰਾਂ ਮਾਡਲ।
ਹਾਂ,
ਤੇ ਭਾਈ ਉਹ ਆਏ ਨਹੀਂ, ਉਹ ਕਰਾਇਆ ਹੋਇਆ?
ਤੇ ਨਾ ਨਾ, ਰੀਜਨਲ ਆ।
ਅੱਛਾ, ਓਰੀਜਨਲ ਹੈ ਇਹ, ਏਜੰਸੀ ਕਨੀ।
ਹਾਂ, ਰੀਜਨਲ ਰੀਜਨਲ ਏਜੰਸੀ ਵੱਲੋਂ।
ਠੀਕ ਆ, ਪੂਰਾ ਸੋਹਣਾ ਟਰੈਕਟਰ, ਗੁੱਡੀਅਰ ਦੇ ਟਾਇਰ ਆ ਭਰਾ ਮੇਰੇ, ਪੂਰਾ ਸੋਹਣਾ ਟਰੈਕਟਰ।
ਟਾਇਰ ਦਿਖਾ ਦੇ, ਗੁੱਡੀਅਰ ਦੇ ਟਾਇਰ ਨੇ, ਪਚੱਤਰ ਅੱਸੀ ਪੈਸੇ ਟਾਇਰ ਆ, ਕਨੋਪੀ ਲੱਗੀ ਆ ਟਰੈਕਟਰ ਦੇ, ਇੰਜਨ ਗੇਅਰ ਦਾ ਫੁੱਲ ਚੰਗਾ ਗਾ।
ਹਾਂ ਹਾਂ, ਫਾਈਬਰ ਵਾਲੀ, ਇੰਜਨ ਗੇਅਰ ਦਾ ਪੂਰਾ ਵਧੀਆ। ਇਹ ਪੰਜਾਬ ਨੰਬਰ ਹੈ?
ਹਾਂ, ਪੂਰਾ ਫੁੱਲ ਬਾਈ। ਹਰਿਆਣਾ ਨੰਬਰ ਬਾਈ, ਪਹਿਲੇ ਨਾਗਾ ਫਸਟ ਪਾਰਟੀ ਦਾ।
ਹਰਿਆਣਾ ਨੰਬਰ। ਅੱਛਾ, ਪਹਿਲੇ ਨਾ ਹੈ ਬਾਈ ਕਹਿੰਦਾ।
ਹਾਂ,
ਇਹ ਤੇ ਜੇ ਕੋਈ ਲੋਨ ਲੂਨ ਕਰਾਉਣਾ ਹੋਵੇ ਹੋ ਜੂਗਾ?
ਨਹੀਂ ਲਾਉਣ ਨਹੀਂ ਹੋਣਾ ਬਾਈ, ਨਗਦ ਕੈਸ਼ ਦਾ ਟਰੈਕਟਰ ਆ, ਲਾਉਣ ਲੂਣ ਨਹੀਂ ਹੋਣਾ।
ਅੱਛਾ, ਹਾਂ, ਤੇ ਪੁਰਾਣਾ ਕੱਟਣ ਨੂੰ
ਪੁਰਾਣਾ ਕੱਟ ਲਾਂਗੇ ਛੋਟਾ ਟਰੈਕਟਰ ਵਿੱਚ।
ਮੰਨ ਕੇ ਚੱਲ ਜੇ ਕਿਸੇ ਨੇ ਆਖਿਆ ਵੀ ਅਸੀਂ ਪੁਰਾਣਾ ਕਟਾਉਣਾ, ਉਹ ਕੱਟਿਆ ਜਾਊਗਾ ਹਨਾ।
ਹਾਂ, ਰੈਂਪ ਰੂੰਪ ਦਿਖਾ ਦੇ ਸਾਰੇ ਟਰੈਕਟਰ ਦੇ, ਪਿਛਲੇ ਦਿਖਾ ਦੇ, ਇੱਥੋਂ ਦਿਖਾ ਦੇ, ਆ ਦੇਖੀ ਸਾਰਾ ਰੀਜਨਲ ਟਰੈਕਟਰ ਆ ਸਾਰਾ।
ਹਾਂ, ਪੂਰਾ ਸੋਹਣਾ ਟਰੈਕਟਰ ਯਾਰ। ਹਾਂ, ਹੂੰ, ਸੁੱਕਾ ਪਿਆ ਜਮਾ।
ਆਹ ਦੇ, ਹਾਂ, ਸੁੱਕਾ ਪਿਆ ਜਮਾ ਸਾਰਾ ਟਰੈਕਟਰ।
ਹਾਂ ਹਾਂ, ਗੁੱਡੀਅਰ ਦੇ ਟਾਇਰ ਹੈ, ਪੂਰਾ ਘੈਂਟ ਟਰੈਕਟਰ ਹੈ।
ਆਹ ਰੈਂਪ ਦਿਖਾ ਦੇ, ਪਿੱਛੋਂ ਦਿਖਾ ਦੇ ਟਰੈਕਟਰ, ਗੁੱਡੀਅਰ ਦੇ ਟਾਇਰ ਆ ਟਰੈਕਟਰ ਦੇ,
ਦੇਖੋ ਸੋਹਣਾ ਟਰੈਕਟਰ ਹੈ ਯਾਰ।
ਡੰਡਾ ਡੁੰਡਾ ਫੱਟੀ ਨਾਲ ਸਾਰਾ ਕੁਝ ਨਾਲ ਮਿਲੂਗਾ ਬਾਈ।
ਹਾਂ, ਸਾਰਾ ਰੀਜਨਲ ਡੰਡਾ ਹੈ ਨਾ, ਡੰਡਾ ਰੀਜਨਲ ਆ।
ਹਾਂ, ਰੀਜਨਲ ਬਾਈ ਡੰਡਾ।
ਤੇ ਕਿੱਲੀ ਦੇਖ ਕਿੱਡੀ ਪਈ ਹੈ ਯਾਰ।
ਇਹਦਾ ਬਾਅਦ ਟੋਚਨ ਕਰਕੇ ਪਾ ਲੈਣਾ ਬਾਈ।
ਠੀਕ ਆ, ਪੂਰਾ ਘੈਂਟ ਟਰੈਕਟਰ ਹੈ ਇਹ।
ਇਹਦਾ ਹੀ ਬਸ ਦੀਵਾਲੀ ਆਫਰ ਹੀ ਅੱਜ।
ਕਿੰਨੇ ਦਾ ਛੱਡਾਂਗੇ?
ਇਹ ਛੱਡ ਦਿਆਂਗੇ ਤਿੰਨ ਲੱਖ ਤੇ ਵੀਹ ਹਜ਼ਾਰ ਦਾ ਛੱਡ ਦਿਆਂਗੇ ਯਾਰ।
ਤਿੰਨ ਪੈਂਤੀ ਡਿਮਾਂਡ ਆ।
ਹਾਂ, ਕੋਈ ਅਠਾਰਾਂ ਜਾਂ ਉੱਨੀ ਨਾ ਕਹੇ ਆਪਾਂ ਨੂੰ।
ਅੱਛਾ, ਪੂਰਾ ਜਮਾ ਲੱਗੇ ਰੇਟ ਹੀ ਦੇਣਾ।
ਹਾਂ, ਬਸ ਵੀਹ ਦਾ ਹੀ ਦੇਵਾਂਗੇ, ਤਿੰਨ ਵੀਹ ਦਾ।
ਠੀਕ ਆ, ਤਿੰਨ ਵੀਹ ਦਾ। ਇਹ ਤੋਂ ਬਾਅਦ ਆ ਗਿਆ ਅੱਠ ਸੌ ਪਚਵੰਜਾ।
ਅੱਠ ਸੌ ਪਚਵੰਜਾ ਆ ਗਿਆ।
ਅੱਠ ਸੌ ਪਚਵੰਜਾ ਫੇਰ ਆ ਗਿਆ, ਜਮਾ ਉਹੀ ਜੀ ਹੈ ਨਾ ਉਹਦੇ ਨਾਲ ਦਾ। ਤੇ ਬੈਂਪਰ ਦੇਖੋ, ਸੰਗਲੀਆਂ ਵਾਲਾ ਬੈਂਪਰ ਲੱਗਿਆ, ਪੂਰਾ ਘੈਂਟ ਸੋਹਣਾ ਟਰੈਕਟਰ ਆ, ਸੁੱਕਾ ਟਰੈਕਟਰ ਪਿਆ ਯਾਰ, ਕਿਸੇ ਪਾਸੇ ਟਰੈਕਟਰ ਦੀ ਕਮੀ ਨਹੀਂ।
ਹਾਂ,
ਛਤਰੀ ਇਹਦੀ ਵੀ ਹੈ ਨਹੀਂ?
ਛਾਤਰੀ ਹੈ ਨਹੀਂ ਇਹਦੀ,
ਇਹ ਪੰਜਾਬ ਹੈ ਕਿ ਹਰਿਆਣਾ ਵੀ? ਪੰਜਾਬ ਨੰਬਰ।
ਪੰਜਾਬ ਨੰਬਰ ਆ ਇਹ।
ਪੂਰਾ ਸੋਹਣਾ ਟਰੈਕਟਰ ਹੈ ਵੀ ਦੇਖੋ ਯਾਰ, ਅੱਠ ਸੌ ਪਚਵੰਜਾ ਘੈਂਟ ਟਰੈਕਟਰ ਹੈ।
ਹੂੰ,
ਨੜਿਨਵੇਂ ਮਾਡਲ ਹੈ ਨਾ? ਦੋ ਲੱਖ ਪੰਦਰਾਂ ਹਜ਼ਾਰ ਡਿਮਾਂਡ ਹੈ।
ਹਾਂ, ਦੋ ਲੱਖ ਪੰਦਰਾਂ ਹਜ਼ਾਰ ਰੇਟ ਆ।
ਕਿੰਨੇ ਦਾ ਕਿੰਨੇ ਦਾ ਦੇ ਦਾਂਗੇ?
ਪੂਰੇ ਦੋ ਦਾ ਦੇ ਦਾਂਗੇ।
ਪੂਰੇ ਦੋ ਦਾ। ਤੇ ਆਹ ਇਹ ਬਾਅਦ ਆ ਗਿਆ ਅੱਠ ਸੌ ਪਚਵੰਜਾ।
ਹਾਂ, ਟਰੈਕਟਰ ਸੁੱਕਾ ਪਿਆ ਸਾਰਾ। ਹਾਂ, ਇਹ ਵੀ ਪੰਜਾਬ ਨੰਬਰ ਆ, ਦੋ ਹਜ਼ਾਰ ਇੱਕ ਮਾਡਲ ਆ।
ਅੱਠ ਸੌ ਪਚਵੰਜਾ ਭਰਾ ਮੇਰੇ। ਪੰਜਾਬ ਨੰਬਰ, ਦੋ ਹਜ਼ਾਰ ਇੱਕ ਮਾਡਲ, ਟਾਇਰਾਂ ਟੂਰਾਂ ਦਾ ਚਾਲੀ ਪੰਤਾਲੀ ਪੈਸੇ ਟਾਇਰ ਹੈਗੇ ਆ ਨਾ ਮਗਰਲੇ।
ਹਾਂ, ਹੈਗੇ ਆ ਪੰਤਾਲੀ ਪੈਂਹਠ ਟਾਇਰ ਤਾਂ ਪੱਕੇ।
ਹਾਂ, ਡੰਡਾ ਫੱਟੀ ਛਤਰੀ ਸਾਰਾ ਕੁਝ ਨਾਲ ਹੈ ਇਹਦੇ।
ਹਾਂ
ਪੂਰਾ ਸੋਹਣਾ ਟਰੈਕਟਰ ਹੈ ਵੀ ਭਰਾ ਮੇਰੇ। ਅੱਠ ਸੌ ਪਚਵੰਜਾ ਝੋਟਾ, ਜੇ ਕਿਸੇ ਭਰਾ ਨੇ ਲੈਣਾ ਹੋਵੇ, ਪੰਜਾਬ ਨੰਬਰ ਆ।
ਹਾਂ,
ਘੈਂਟ ਗੱਲਬਾਤ ਹੀ ਆ ਯਾਰ। ਇੰਜਨ ਗੇਅਰ ਦਾ ਬਾਈ ਕਹਿੰਦਾ ਇਹ ਵੀ ਸਹੀ ਆ ਨਾ ਇਹ?
ਪੂਰਾ ਫੁੱਲ ਓਕੇ ਹੈ ਇਹ ਵੀ। ਥੱਲੋਂ ਥੱਲੋਂ ਦਿਖਾ ਦੇ, ਪੂਰਾ ਸੋਹਣਾ ਗਾ।
ਹਾਂ, ਸੋਹਣਾ ਟਰੈਕਟਰ ਯਾਰ, ਜਮਾਂ ਸੁੱਕਾ ਪਿਆ ਯਾਰ, ਆ ਦੇਖੋ।
ਲੈ ਦਿਖਾ ਦੇ, ਸੁੱਕਾ ਪਿਆ ਸਾਰਾ ਟਰੈਕਟਰ।
ਹਾਂ, ਇਹ ਮਾਡਲ ਕਿਹੜਾ ਦੱਸਿਆ ਜੀ ਇਹ?
ਦੋ ਦੋ ਹਜ਼ਾਰ ਇੱਕ ਮਾਡਲ ਆ, ਦੋ ਲੱਖ ਪੰਤਾਲੀ ਹਜ਼ਾਰ ਰੇਟ ਆ, ਦੋ ਲੱਖ ਪੰਦਰਾਂ ਹਜ਼ਾਰ ਟਰੈਕਟਰ ਦੇ ਦਾਂਗੇ।
ਹਾਂ, ਦੋ ਲੱਖ ਤੇ ਪੰਦਰਾਂ ਹਜ਼ਾਰ ਦਾ। ਇਹ ਤੋਂ ਬਾਅਦ ਆ ਗਿਆ ਆਸਾ।
ਆਸਾ ਆ ਗਿਆ।
ਆਸਾ ਭਰਾਵੋ, ਜੇ ਕਿਸੇ ਭਰਾ ਨੇ ਆਪਦਾ ਗੇੜੇ ਗੂੜੇ ਲਾਉਣ ਨੂੰ ਰੱਖਣਾ, ਪੂਰਾ ਘੈਂਟ ਟਰੈਕਟਰ, ਸਾਫ਼ ਪਿਆ ਜਮਾ, ਸੁੱਕਾ ਟਰੈਕਟਰ ਜਮਾ, ਪੂਰਾ ਸੋਹਣਾ ਟਾਇਰਾਂ ਟੂਰਾਂ ਦਾ।
ਹੂੰ, ਦੋ ਹਜ਼ਾਰ ਦੋ ਮਾਡਲ ਆ, ਇੱਕ ਲੱਖ ਪੱਚੀ ਹਜ਼ਾਰ ਰੇਟ ਆ, ਪੂਰੇ ਦਾ ਦੇ ਦਾਂਗੇ ਲੱਖ ਦਾ ਇਹ।
ਹਾਂ, ਪੂਰੇ ਲੱਖ ਦਾ। ਹੋਰ ਵੀ ਆਪਣਾ,
ਹਾਂ, ਹੈ ਆ ਸੀ।
ਹੋਰ ਵੀ ਹੈ? ਹੋਰ ਦਿਖਾ ਦੇ ਕਿਹੜਾ ਆਪਣਾ ਹੋਰ ਬਾਈ ਕੋਲੇ ਦਿਖਾਉਂਦੇ ਆ ਤੁਹਾਨੂੰ। ਆ ਆ ਗਿਆ ਸੱਤੀ ਦੀ ਸੱਤੀ ਤੀਹ ਆ ਗਿਆ ਭਰਾ ਮੇਰੇ, ਦੇਖੋ।
ਹੂੰ, ਟਰੈਕਟਰ ਨਾ ਸ਼ੌਂਕ ਹੀ ਰੱਖਿਆ ਬੰਦੇ ਨੇ।
ਹੂੰ ਹਾਂ, ਟਾਇਰ ਦੇ।
ਟਾਇਰ ਦਾ ਪਹਿਲਾਂ ਬਾਈ ਹਜ਼ਾਰ ਦੇ ਟਾਇਰ ਪਾਇਆ, ਮੂਹਰਲੀ ਜੋੜੀ ਦਿਖਾ ਦੇ, ਬੀ ਕੇ ਟੀ ਦੇ।
ਹਾਂ ਹਾਂ, ਜਹਾਜ਼ ਜਹਾਜ਼ ਵਾਲੇ ਟਾਇਰ ਆ, ਜਹਾਜ਼ ਦੇ ਨਹੀਂ ਪਾਏ ਹੁੰਦੇ ਜਿਵੇਂ, ਉਹ ਟਾਇਰ ਆ ਭਰਾ ਮੇਰੇ।
ਹਾਂ, ਉਵੇਂ ਟਾਇਰ ਪਾਇਆ। ਮਗਰਲੇ ਟਾਇਰ ਦਿਖਾ ਦੇ, ਭੈਣਾ ਕਹਾੜਿਆਂ ਵਰਗੇ ਪਏ।
ਪੂਰਾ ਸ਼ੌਂਕੀ ਤੌਰ ਤੇ ਕਵਾੜਿਆਂ ਵਰਗੇ ਟਾਇਰ ਪਿਆ ਦੇਖੋ ਮਗਰਲੇ, ਪੂਰਾ ਘੈਂਟ ਟਰੈਕਟਰ।
ਸ਼ੋ ਸ਼ੂ ਦਾ ਦਿਖਾ ਦੇ, ਕਨੋਪੀ ਲੱਗੀ, ਡੈਕ ਲੱਗਾ ਟਰੈਕਟਰ ਤੇ, ਘੋੜਾ ਬੰਪਰ ਬਾਈ।
ਹਾਂ, ਤੇ ਆਹ ਜੰਗਾੜੀ ਹੈ ਚਾਲੀ ਪੰਤਾਲੀ ਹਜ਼ਾਰ ਦਾ ਤਾਂ ਬਹੁਤ ਸ਼ੌਂਕ ਤੌਰ ਤੇ ਰੱਖਿਆ ਭਰਾ ਮੇਰੇ।
ਹਾਂ, ਸੋਹਣਾ ਦਿਖਾ ਦੇਖ ਤੂੰ ਟਰੈਕਟਰ ਸ਼ੌਂਕ ਤੌਰ ਤੇ ਰੱਖਿਆ ਹੋਇਆ ਟਰੈਕਟਰ ਹੈ।
ਹਾਂ, ਤੇ ਆਹ ਦੇਖੋ ਨਕਸ਼ਾ ਬਣਾਇਆ ਪੰਜਾਬ ਦਾ, ਪੂਰੇ ਸ਼ੌਂਕੀ ਬੰਦੇ ਨੇ ਰੱਖਿਆ।
ਹੂੰ, ਆਹ ਦਿਖਾ ਦੇ, ਸ਼ੋ ਸ਼ੂ ਦਿਖਾ ਦੇ ਸਾਰੀ, ਦੇਖ ਤੂੰ ਆਹ ਨਵਾਂ ਪਿਆ ਟਰੈਕਟਰ।
ਹਾਂ, ਐ ਜਮਾ ਨਾ ਕੋਕਾ ਪੀਸ ਯਾਰ, ਨਵਾਂ ਟਰੈਕਟਰ ਯਾਰ ਜਮਾ।
ਆਹ ਦਿਖਾ ਦੇ ਥੱਲੇ ਸਾਰਾ, ਕਿਤੇ ਰੰਗ ਰੁੰਗ ਨਹੀਂ ਵੱਜਿਆ ਟਰੈਕਟਰ ਤੇ।
ਹਾਂ, ਸਹੀ ਗੱਲ ਆ, ਸਹੀ ਗੱਲ ਆ, ਜਮਾ ਕੋਕਾ ਪੀਸ ਹੈ। ਇਹਦੇ ਤਾਂ ਲੋਨ ਹੋ ਜੂ ਕਿ ਹੁੰਦਾ ਨਹੀਂ?
ਹੂੰ, ਇਹ ਤੇ ਹੋ ਜੂਗਾ ਜੀ।
ਇਹ ਕਿਹੜਾ ਮਾਡਲ ਹੈ?
ਇਹ ਦੋ ਹਜ਼ਾਰ ਪੰਦਰਾਂ ਮਾਡਲ ਆ ਤੇ ਚਾਰ ਲੱਖ ਪਚਾਸੀ ਹਜ਼ਾਰ ਰੇਟ ਆ।
ਹਾਂ, ਕਿੰਨੇ ਦਾ ਦੇ ਦਾਂਗੇ?
ਇਹ ਦੇ ਦਾਂਗੇ ਚਾਰ ਲੱਖ ਪੈਂਹਠ ਹਜ਼ਾਰ ਦਾ।
ਚਾਰ ਲੱਖ ਤੇ ਪੈਂਹਠ ਹਜ਼ਾਰ ਦਾ।
ਹੂੰ,
ਠੀਕ ਹੈ। ਤੇ ਆਪਣਾ ਨੰਬਰ ਐਨਓਸੀ ਮਿਲ
ਐਨਓਸੀ ਮਿਲ ਜੂਗੀ। ਬਾਹਠ ਅੱਠ ਸੌ ਨੌ ਅਠੱਤਰ ਦੋ ਛਿਆਲੀ,
ਬਾਹਠ ਅੱਠ ਸੌ ਨੌ ਅਠੱਤਰ ਦੋ ਸੌ ਛਿਆਲੀ ਆ ਹੈ।
ਅਠੱਤਰ ਦੋ ਛਿਆਲੀ। ਹਾਂ, ਪਿੰਡ ਰਾਮਨਗਰ, ਪਿੰਡ ਰਾਮਨਗਰ ਬਾਈ।
ਠੀਕ ਹੈ ਜੀ, ਪਿੰਡ ਰਾਮਨਗਰ ਆ ਬਾਈ ਦਾ। ਤੇ ਬਾਈ ਕੋਲੇ ਪੂਰੇ ਘੈਂਟ ਘੈਂਟ ਟਰੈਕਟਰ ਹੁੰਦੇ ਆ। ਤੇ ਬਾਈ ਨੂੰ ਕਰ ਲਿਓ ਫੋਨ, ਸਕਰੀਨ ਤੇ ਨੰਬਰ ਚੱਲੀ ਜਾਂਦਾ ਬਾਈ ਦਾ। ਤੇ ਵੀਡੀਓ ਵਧੀਆ ਲੱਗੀ ਤਾਂ ਸ਼ੇਅਰ ਜ਼ਰੂਰ ਕਰ ਦਿਆ ਕਰੋ ਵੀਰ ਬਣ ਕੇ। ਓਕੇ ਭਰਾ, ਧੰਨਵਾਦ, ਜਿਉਂਦੇ ਵਾਸਤੇ।
ਧੰਨਵਾਦ।